ਕਿਸੇ ਨੂੰ ਚੈਨੀ ਚੋਰ ਕਹਿੰਦਾ, ਕਿਸੇ ਨੂੰ ਗੈਂਗਸਟਰ ਕਹਿੰਦਾ ਵਾ। ਮੈਂ ਗੁਰਜੀਤ ਔਜਲਾ ਨੂੰ ਦੱਸਣਾ ਵਾ, ਜਿਹੜੀ ਤੁਹਾਡੀ ਇਹ ਮਾੜੀ ਸੋਚ ਹੈ।
ਤੁਸੀਂ ਪਾਰਲੀਮੈਂਟ ਦੇ ਜਾਣ ਦੇ ਕਾਬਲ ਨਹੀਂ। SC ਸਮਾਜ ਤੁਹਾਨੂੰ ਧੂਲ ਚਟਾਏਗਾ, ਤੁਹਾਡੀ ਜ਼ਮਾਨਤ ਜ਼ਬਤ ਕਰਾਏਗਾ।
ਚੋਰ ਹੁੰਦਾ ਜਾਂ ਗੈਂਗਸਟਰ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਪਰ ਗੁਰਜੀਤ ਔਜਲਾ ਜੀ ਨੇ ਸਾਨੂੰ ਦੱਸਿਆ ਕਿ ਜਿਹੜੇ ਚੋਰ ਔਰ ਜਿਹੜੇ ਗੈਂਗਸਟਰ ਹੈ, ਉਹ SC ਸਮਾਜ ਤੋਂ ਨਿਕਲਦੇ ਨੇ।
ਕਹਿਣ ਵਾਲੇ ਕੌਮੀ ਗੱਦਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਔਜਲਾ ਗੱਦਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
Live Bharat ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਖੜੇ ਆ ਭੰਡਾਰੀ ਪੁਲ ਤੇ, ਜਿੱਥੇ ਕਿ ਸਾਂਸਦ ਗੁਰਜੀਤ ਔਜਲਾ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਹ ਮਾਮਲਾ ਜਿਹੜਾ ਹੈ, ਇਹ ਮਾਮਲਾ ਬਹੁਤ ਹੀ ਪੁਰਾਣਾ ਮਾਮਲਾ, ਜਿਹੜਾ ਪੁਰਾਣਾ ਚੁੱਕਾ ਜਾ ਰਿਹਾ ਹੈ। ਤਕਰੀਬਨ 9 ਮਹੀਨੇ ਪਹਿਲਾਂ ਕੋਈ ਟਿੱਪਣੀ ਹੋ ਜਾਂਦੀ ਹੈ, ਜਿਸ ਦੀ ਮਾਫੀ ਵੀ ਮੰਗੀ ਗਈ ਤੇ ਉਸ ਦੀ ਜਿਹੜੇ ਆ ਸਮਾਜ ਵੱਲੋਂ ਦਿੱਤੀ ਗਈ ਸਜ਼ਾ ਵੀ ਪੂਰੀ ਕਰ ਲਿੱਤੀ ਗਈ ਹੈ। ਲੇਕਿਨ 8-9 ਮਹੀਨੇ ਬਾਅਦ ਦੁਬਾਰਾ ਮੁੱਦਾ ਚੁੱਕਿਆ ਗਿਆ। ਮੁੱਦਾ ਚੁੱਕ ਕੇ ਦੁਬਾਰਾ ਇਸ ਨੂੰ ਹਵਾ ਦਿੱਤੀ ਜਾ ਰਹੀ ਹੈ। ਸਿਆਸੀ ਰੋਟੀਆਂ ਜਿਹੜੀ ਕਹਿ ਦਈਏ, ਉਹ ਸੇਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਬੀਜੇਪੀ ਵਰਕਰਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਹੈ। ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹੀ ਮੁੱਦੇ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ, ਅੱਜ ਗੁਰਜੀਤ ਸਿੰਘ ਔਜਲਾ ਜਦੋਂ ਪੁਤਲਾ ਫੂਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵੱਖ-ਵੱਖ ਜਿਹੜੇ ਆ ਸਮਾਜਿਕ ਆਗੂਆਂ ਵੱਲੋਂ ਮਾਫੀ ਦੇ ਦਿੱਤੀ ਹੈ, ਮਾਫ ਕਰ ਦਿੱਤਾ ਗਿਆ। ਉਸ ਦੇ ਬਾਅਦ ਵੀ ਅੱਜ ਜਿਸ ਤਰ੍ਹਾਂ ਕਿ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪ੍ਰੋਟੈਸਟ ਕੀਤਾ ਜਾ ਰਿਹਾ ਬੀਜੇਪੀ ਆਗੂਆਂ ਵੱਲੋਂ। ਬੀਜੇਪੀ ਵਰਕਰ ਇਸ ਵੇਲੇ ਪ੍ਰੋਟੈਸਟ ਕਰ ਰਹੇ ਹਨ ਤੇ ਨਾਰਾ ਲਗਾ ਰਹੇ ਹਨ, ਕਾਂਗਰਸ ਦਾ ਬਾਈਕਾਟ ਕਰੋ। ਬੀਜੇਪੀ ਵਰਕਰ ਨਾਰਾ ਲਗਾ ਰਹੇ ਹਨ, ਕਾਂਗਰਸ ਦਾ ਬਾਈਕਾਟ ਕਰੋ। ਸਮਾਜ ਨੂੰ ਇੱਕ ਸਮਾਜ ਦੇ ਪ੍ਰਤੀ ਕੋਈ ਟਿੱਪਣੀ ਨੂੰ ਲੈ ਕੇ ਇਹ ਗੱਲਬਾਤ ਕੀਤੀ ਜਾ ਰਹੀ ਹੈ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ 8-9 ਮਹੀਨੇ ਪੁਰਾਣਾ ਮਾਮਲਾ, ਜਿਸ ਦੀ ਵੱਖ-ਵੱਖ ਸਮਾਜੀ ਆਗੂਆਂ ਵੱਲੋਂ ਮਾਫੀ ਵੀ ਦੇ ਦਿੱਤੀ ਗਈ ਹੈ ਤੇ ਜਿਹੜੀ ਸਜ਼ਾ ਦੱਸੀ ਗਈ ਸੀ ਉਹ ਵੀ ਤੀਰਥ ਜਿਹੜਾ ਹੈ, ਵਾਲਮੀਕੀ ਤੀਰਥ ਵੱਡਾ ਸਥਾਨ ਮੰਨਿਆ ਜਾਂਦਾ, ਉੱਥੇ ਜਾ ਕੇ ਵੀ ਮਾਫੀ ਮੰਗੀ ਗਈ ਹੈ। ਲੇਕਿਨ ਉਸ ਤੋਂ ਬਾਅਦ ਵੀ ਇਹ ਦੁਬਾਰਾ ਮੁੱਦਾ ਚੁੱਕਿਆ ਜਾ ਰਿਹਾ ਹੈ ਤੇ ਆਪਾਂ ਗੱਲਬਾਤ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜਾਣਨ ਦੀ ਕਿ ਇਹ ਉਹੀ ਮੁੱਦੇ ਨੂੰ ਦੁਬਾਰਾ ਹਵਾ ਦਿੱਤੀ ਜਾ ਰਹੀ ਹੈ ਜਾਂ ਫਿਰ ਕੋਈ ਨਵੀਂ ਟਿੱਪਣੀ ਹੋਈ ਹੈ, ਜਾਂ ਨਵੀਂ ਕਿਸੇ ਟਿੱਪਣੀ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ। ਤੇ ਸਾਡੇ ਨਾਲ ਸੰਜੀਵ ਪ੍ਰਧਾਨ ਜੀ ਮੌਜੂਦ ਹਨ, ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਅੱਜ ਜਿਹੜੇ ਆ ਗੁਰਜੀਤ ਸਿੰਘ ਔਜਲਾ ਦੇ ਮੁਰਦਾਬਾਦ ਦੇ ਨਾਰੇ ਕਿਉਂ ਲਗਾਏ ਜਾ ਰਹੇ ਆ?
ਅੱਜ ਸਭ ਨੂੰ ਪਤਾ ਹੈ, ਕਾਂਗਰਸ ਨੇ ਹਮੇਸ਼ਾ SC ਸਮਾਜ ਨਾਲ ਵੋਟਾਂ ਦੀ ਰਾਜਨੀਤੀ ਕੀਤੀ ਹੈ ਔਰ ਉਹਨਾਂ ਦੀ ਜਿਹੜੀ ਅਸਲ ਸੋਚ ਹੈ SC ਸਮਾਜ ਦੇ ਪ੍ਰਤੀ ਬੜੀ ਮਾੜੀ ਹੈ। ਉਹਦਾ ਇੱਕ ਉਦਾਹਰਣ ਹੈ ਅੰਮ੍ਰਿਤਸਰ ਤੋਂ 7 ਸਾਲ ਤੋਂ ਸਾਂਸਦ ਗੁਰਜੀਤ ਔਜਲਾ ਜੀ, ਜਿਹੜੇ ਸਾਡੇ SC ਸਮਾਜ ਦੇ ਬੱਚਿਆਂ ਨੂੰ, ਜੋ ਕਿ ਇੱਕ ਬਹੁਤ ਹੀ ਕਮਜ਼ੋਰ ਵਰਗ ਹੈ, ਔਰ ਇਹ ਲੋਕ ਉਹ ਨੇ ਜਿਹੜੇ ਹਰ ਮੈਦਾਨ ਦੇ ਵਿੱਚ ਅੱਗੇ ਹੁੰਦੇ ਨੇ। ਅੱਜ ਕੋਈ ਵੀ ਮੈਦਾਨ ਲਾ ਲਓ, ਇਹ ਲੋਕ ਆਪਣੀ ਕੁਰਬਾਨੀਆਂ ਦੇ ਕੇ, ਆਪਣੇ ਆਪ ਨੂੰ ਅੱਗੇ ਲਾ ਕੇ ਸਮਾਜ ਨੂੰ ਅੱਗੇ ਵਧਾਉਂਦੇ ਨੇ, ਪਰ ਗੁਰਜੀਤ ਔਜਲਾ ਜਿਹੜਾ ਸਾਡੇ ਸਮਾਜ ਦੇ ਬੱਚਿਆਂ ਨੂੰ ਕਿਸੇ ਨੂੰ ਚੈਨੀ ਚੋਰ ਕਹਿੰਦਾ, ਕਿਸੇ ਨੂੰ ਗੈਂਗਸਟਰ ਕਹਿੰਦਾ ਵਾ, ਮੈਂ ਗੁਰਜੀਤ ਔਜਲਾ ਨੂੰ ਦੱਸਣਾ ਵਾ, ਜਿਹੜੀ ਤੁਹਾਡੀ ਇਹ ਮਾੜੀ ਸੋਚ ਹੈ, ਕਿਉਂਕਿ ਜਿਹੜਾ ਚੋਰ ਹੁੰਦਾ ਜਾਂ ਗੈਂਗਸਟਰ ਉਹਦਾ ਕੋਈ ਧਰਮ ਨਹੀਂ ਹੁੰਦਾ। ਪਰ ਗੁਰਜੀਤ ਔਜਲਾ ਜੀ ਨੇ ਸਾਨੂੰ ਦੱਸਿਆ ਕਿ ਜਿਹੜੇ ਚੋਰ ਔਰ ਜਿਹੜੇ ਗੈਂਗਸਟਰ ਹੈ, ਉਹ SC ਸਮਾਜ ਤੋਂ ਨਿਕਲਦੇ ਨੇ। ਉਹ ਇਹਨਾਂ ਦੀ ਮਾਨਸਿਕਤਾ ਦਰਸਾਉਂਦੀ ਹੈ। ਇਸ ਦੇ ਲਈ SC ਸਮਾਜ ਇਹਨਾਂ ਨੂੰ ਕਦੀ ਮਾਫ ਨਹੀਂ ਕਰੂਗਾ। ਔਰ ਅੱਜ ਮਾਫੀ ਦੇਖੋ, ਉਹਨਾਂ ਨੇ ਮਾਫੀ ਮੰਗਣ ਨਾਲ ਹੱਲ ਨਹੀਂ ਹੁੰਦਾ।
ਉਹਨਾਂ ਨੇ ਮਾਫੀ ਵੀ ਮੰਗੀ ਹੈ।
ਉਹਨਾਂ ਦੀ ਜਿਹੜੀ ਸੋਚ ਹੈ, ਉਹ ਸਾਹਮਣੇ ਆਈ ਹੈ। ਅੱਜ ਅਸੀਂ ਉਜਾਗਰ ਕਰ ਰਹੇ ਅੱਜ ਸਮਾਂ ਵਾ ਕਿ ਜੇ ਐਸੇ ਲੋਕਾਂ ਨੂੰ ਹੀ ਚੁਣ ਕੇ ਸੰਸਦ ਤੇ ਭੇਜਾਂਗੇ ਤੇ ਇਹ ਸਾਡੇ SC ਸਮਾਜ ਬਾਰੇ ਕੀ ਸੋਚ ਰੱਖਦੇ ਨੇ, ਉਹ ਗਾਂਹ ਵੀ ਮਾੜੇ ਹੀ ਰੱਖਣਗੇ।
ਕਿਹਾ ਕਿ ਉਹਨਾਂ
ਇਸ ਕਰਕੇ 70 ਸਾਲ ਕਾਂਗਰਸ ਨੇ SC ਸਮਾਜ ਨੂੰ ਹਮੇਸ਼ਾ ਵੋਟਾਂ ਲਈ ਵਰਤਿਆ ਵਾ, ਉਹਨਾਂ ਦਾ ਜਿਹੜਾ ਸਤਰ ਹਮੇਸ਼ਾ ਨੀਚੇ ਰਿਹਾ ਵਾ। ਇਸ ਕਰਕੇ ਮੈਂ ਸਮੁੱਚੇ ਦਲਿਤ ਸਮਾਜ ਨੂੰ ਅਪੀਲ ਕਰਦਾ ਵਾਂ ਕਿ ਜਿੱਥੇ ਜਿੱਥੇ ਵੀ ਕਾਂਗਰਸ ਦੇ ਪ੍ਰਤਿਆਸ਼ੀ ਨੇ, ਇਹਨਾਂ ਦਾ ਬਾਈਕਾਟ ਕੀਤਾ ਜਾਵੇ ਔਰ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਗੁਰਜੀਤ ਔਜਲਾ ਵਾ, ਉਹਦਾ SC ਸਮਾਜ ਇੱਕ ਇੱਕ ਵੀ ਜਿਹੜਾ ਘਰ ਹੈ, ਉਹਨਾਂ ਬਾਈਕਾਟ ਕਰੇ।
ਨਹੀਂ, ਉਹਦੀ ਉਹਨਾਂ ਨੇ ਮਾਫੀ ਮੰਗੀ, ਵੱਖ-ਵੱਖ ਆਗੂਆਂ ਵੱਲੋਂ ਉਹਨਾਂ ਨੂੰ ਮਾਫੀ ਵੀ ਦੇ ਦਿੱਤੀ ਗਈ ਤੇ ਜਿਹੜੀ ਸਜ਼ਾ ਦੱਸੀ ਗਈ ਉਹ ਵੀ ਉਹਨਾਂ ਨੇ ਪੂਰੀ ਕੀਤੀ।
ਜਿਹੜੀ ਦੇਖੋ, ਮਾਫੀ ਮੰਗਣ ਨਾਲ ਕੋਈ ਹੱਲ ਨਹੀਂ ਹੈ। ਮੈਂ ਗੱਲ ਕਰਨ ਡਿਆ ਕਿ ਉਹਨਾਂ ਦੀ ਜਿਹੜੀ ਮਾਨਸਿਕਤਾ ਵਾ, ਉਹ ਬਦਲੀ ਨਹੀਂ ਹੈ, ਮਾਨਸਿਕਤਾ ਉਹਨਾਂ ਦੀ ਉਹੀ ਹੈ। ਇਹ ਉੱਥੋਂ ਦਰਸਾਉਂਦੀ ਹੈ ਕਿ ਜਿਸ ਪ੍ਰਕਾਰ ਸਾਡੇ ਜਿਹੜੇ ਪੰਜਾਬ ਦੇ ਵਿੱਚ ਅੱਜ ਗੈਂਗਸਟਰ ਕਲਚਰ ਚੱਲ ਰਿਹਾ ਵਾ, ਕੋਈ ਲੁੱਟਾਂ ਖੋਹਾਂ ਹੋ ਰਹੀਆਂ, ਉਹ ਕੋਈ ਇੱਕ ਸਮਾਜ ਨਹੀਂ ਕਰਦਾ, ਪਰ ਉਹਨਾਂ ਨੇ ਵਿਸ਼ੇਸ਼ ਇੱਕ ਸਮਾਜ ਨੂੰ ਟਾਰਗੇਟ ਕੀਤਾ ਵਾ। ਉਹਦੇ ਰੋਸ ਦੇ ਵਿਰੋਧ ਅੱਜ ਸਾਰੇ ਜਿਹੜੇ SC ਸਮਾਜ ਦੇ ਜਿੰਨੇ ਵੀ ਵਰਗ ਨੇ, ਸਾਰੇ ਅੱਜ ਇਕੱਠੇ ਹੋਏ ਨੇ ਔਰ ਸਾਰੇ ਲੋਕ ਇਹ ਉਸ ਹਰ ਸਮਾਜ ਦੇ ਇੱਕ ਨੇਤਾ ਨੇ, ਪ੍ਰਤੀਨਿਧਿਤਵ ਕਰਦੇ ਨੇ।
ਜਿਹੜੇ ਧਾਰਮਿਕ ਆਗੂਆਂ ਨੇ ਉਹਨਾਂ ਨੂੰ ਮਾਫ ਕੀਤਾ, ਉਹਨਾਂ ਬਾਰੇ ਕੀ ਕਹੋਗੇ?
ਉਹ ਉਹਨਾਂ ਨੇ ਵੇਖਣਗੇ ਉਹ ਜਿਨ੍ਹਾਂ ਨੇ ਕੀਤਾ ਵਾ, ਪਰ ਅਸੀਂ ਇਹਨਾਂ ਨੂੰ ਮਾਫ ਨਹੀਂ ਕੀਤਾ। ਸਮਾਜ ਬਹੁਤ ਵੱਡਾ ਵਾ, ਸਮਾਜ ਦੇ ਜਿਹੜੇ ਬੱਚੇ ਆ ਉਹ ਦੇਖਦੇ ਪਏ ਆ।
ਯਾਨੀ ਕਿ ਮਾਫੀ ਨਾਲ ਤੁਹਾਡੀ ਹਜੇ ਤੱਕ ਠੇਸ ਪੂਰੀ ਨਹੀਂ ਹੋਈ?
ਬਿਲਕੁਲ ਨਹੀਂ ਪੂਰੀ ਜੀ, ਇਹਨਾਂ ਦੀ ਸੋਚ ਨਹੀਂ ਬਦਲ ਜਾਂਦੀ ਨਾ ਮਾਫੀ ਦੇ ਨਾਲ। ਮੈਂ ਇਸ ਕਰਕੇ ਸਮੁੱਚੇ ਦਲਿਤ ਸਮਾਜ ਨੂੰ ਬੇਨਤੀ ਕਰਦਾ ਕਿ ਐਸੇ ਬੰਦਿਆਂ ਨੂੰ ਚੁਣ ਕੇ ਵਿਧਾਨ ਲੋਕ ਸਭਾ 'ਚ ਨਾ ਭੇਜਿਆ ਜਾਵੇ।
8-9 ਮਹੀਨੇ ਪੁਰਾਣਾ ਮੁੱਦਾ ਤੇ ਅੱਜ ਹੀ ਕਿਉਂ ਇਹ ਦੁਬਾਰਾ ਚੁੱਕਿਆ ਗਿਆ?
ਅੱਜ ਜੀ ਅਸੀਂ ਤੇ ਉਹ ਦਿਨ ਉਡੀਕਦੇ ਪਏ ਸੀ ਕਿ ਕਦੋਂ ਦਿਨ ਆਵੇ, ਕਿਉਂਕਿ ਬਾਬਾ ਸਾਹਿਬ ਦਾ ਸੰਵਿਧਾਨ 'ਚ ਲਿਖਿਆ ਵਾ ਕਿ ਸਾਨੂੰ ਇੱਕ ਮਾਤਰ ਵੋਟ ਸਾਡਾ ਅਧਿਕਾਰ ਹੈ, ਜਿਹਦੇ ਨਾਲ ਅਸੀਂ ਸਰਕਾਰ ਬਦਲ ਸਕਦੇ ਹਾਂ। ਅੱਜ ਸਾਡੇ ਕੋਲ ਅਧਿਕਾਰ ਮਿਲਿਆ ਔਰ ਦਲਿਤ ਸਮਾਜ ਸਭ ਤੋਂ ਜ਼ਿਆਦਾ ਗਿਣਤੀ ਤੇ ਵੋਟ ਕਰਦਾ ਵਾ। ਇਸ ਕਰਕੇ ਅੱਜ ਦਲਿਤ ਸਮਾਜ ਸੜਕਾਂ ਤੇ ਆ ਔਰ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ।
ਤੇ ਇਹ ਸਨ ਸੰਜੀਵ ਕੁਮਾਰ ਜੀ ਬੀਜੇਪੀ ਤੋਂ, ਬੀਜੇਪੀ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਕਾਂਗਰਸ ਦਾ ਬਾਈਕਾਟ ਕਰਦੇ ਹਾਂ। ਤੇ ਦੂਸਰੀ ਗੱਲ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਕਿ ਅੱਜ ਦੇ ਜਿਹੜੇ ਕਿ 8-9 ਮਹੀਨੇ ਪੁਰਾਣਾ ਮੁੱਦਾ ਇਹ ਚੁੱਕਿਆ ਗਿਆ ਹੈ, ਤੇ ਇਹ ਕਿਤੇ ਨਾ ਕਿਤੇ ਇਹ ਰਾਜਨੀਤਿਕ ਹਵਾ ਵੀ ਇਹਨੂੰ ਕਹਿ ਸਕਦੇ ਆ, ਰਾਜਨੀਤਿਕ ਜਿਹੜਾ ਮੋਮੈਂਟਮ ਵੀ ਕਹਿ ਸਕਦੇ ਆ, ਕਿਉਂਕਿ 8-9 ਮਹੀਨੇ ਪਹਿਲਾਂ ਜਿਹੜਾ ਮੁੱਦਾ ਚੁੱਕਿਆ ਗਿਆ ਸੀ, ਸਮਾਜ ਵੱਲੋਂ ਮਾਫੀ ਵੀ ਦੇ ਦਿੱਤੀ ਗਈ ਹੈ, ਵੱਖਰੇ ਵੱਖਰੇ ਸਮਾਜਿਕ ਆਗੂ ਵੱਲੋਂ ਮਾਫੀ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਜਿਹੜਾ ਮੁੱਦਾ ਚੁੱਕਿਆ ਜਾ ਰਿਹਾ, ਉਹ ਮੁੱਦਾ ਕਿਉਂ ਚੁੱਕਿਆ ਜਾ ਰਿਹਾ, ਇਹ ਤੁਸੀਂ ਆਪ ਜਾਣਦੇ ਹੋ। ਤੇ ਤੁਸੀਂ ਇਸ ਦੇ ਨਾਲ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ। ਇਸ ਵੇਲੇ ਜਿਹੜੇ ਸ਼ਵੇਤ ਮਲਿਕ ਜੀ ਵੀ ਪਹੁੰਚ ਚੁੱਕੇ ਆ ਤੇ ਭੰਡਾਰੀ ਪੁਲ ਤੇ, ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਉਹ ਵੀ ਪਹੁੰਚ ਚੁੱਕੇ ਆ ਤੇ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਆ, ਜਿਸ ਤਰ੍ਹਾਂ ਕਿ ਪੁਤਲਾ ਭੰਡਾਰੀ ਪੁਲ ਤੇ ਇਸ ਵੇਲੇ ਭੰਡਾਰੀ ਪੁਲ ਤੇ ਪੁਤਲਾ ਫੂਕਿਆ ਜਾਣਾ, ਇਹ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਪ੍ਰੋਟੈਸਟ ਪੂਰਨ ਤੌਰ ਤੇ ਬੀਜੇਪੀ ਵੀ ਆਗੂ ਵੱਲੋਂ ਕੀਤਾ ਜਾ ਰਿਹਾ।
ਘਟੀਆ ਮਾਨਸਿਕਤਾ ਆਈ ਹੈ ਕਿ ਅੱਜ ਐਸਸੀ ਸਮਾਜ, ਜਿਹੜੀ ਸਾਡਾ ਬੀਜੇਪੀ ਦੀ ਜਾਨ ਹੈ, ਦੇਸ਼ ਦੀ ਜਾਨ ਹੈ, ਡਾਕਟਰ ਅੰਬੇਦਕਰ ਸਾਹਿਬ ਨੇ ਜਿਨ੍ਹਾਂ ਨੂੰ ਬਰਾਬਰੀ ਦਾ ਦਰਜਾ ਦਵਾਇਆ, ਮੋਦੀ ਸਾਹਿਬ ਨੇ ਸੀਸ ਨਵਾਇਆ, ਉਹਨਾਂ ਨੂੰ ਅੱਜ ਚੋਰ ਤੇ ਚੇਨੀਆਂ ਖਿੱਚਣ ਵਾਲਾ ਸਮਾਜ ਕਿਹਾ ਐਸਸੀ ਸਮਾਜ ਨੂੰ। ਮੈਂ ਗੁਰਜੀਤ ਔਜਲਾ ਜੀ ਔਰ ਕਾਂਗਰਸ ਦੀ ਘਟੀਆ ਮਾਨਸਿਕਤਾ ਹੈਗੀ ਹੈ, ਜਿਹਨੂੰ ਦੇਸ਼ ਕਦੀ ਮਾਫ ਨਹੀਂ ਕਰੇਗਾ। ਔਰ ਐਤਕੀ ਕਾਂਗਰਸ ਮੁਕਤ ਜਿਹੜਾ ਭਾਰਤ ਬਣਨ ਵਾਲਾ ਹੈ, ਉਹਦੇ 'ਚ ਗੁਰਜੀਤ ਔਜਲਾ ਜੀ ਵੀ ਇੱਕ ਹਿੱਸਾ ਬਣਨਗੇ ਔਰ ਇਹਨਾਂ ਦੀ ਐਸਸੀ ਸਮਾਜ ਜ਼ਮਾਨਤ ਜ਼ਬਤ ਕਰਾਏਗਾ। ਮਾਫੀ ਤੇ ਸਮਾਜ ਹੈਗਾ 50 ਕਰੋੜ ਤੋਂ ਉੱਪਰ, 50 ਕਰੋੜ ਨੇ ਮਾਫੀ ਦੇਤੀ ਹੈ, ਇਹ ਪੜਪੰਚ ਹੈ। ਮੈਂ ਬਿਲਕੁਲ ਕਹਿੰਦਾ ਉਹਨਾਂ ਨੂੰ ਮਾਫੀ ਨਹੀਂ ਮਿਲੇਗੀ, ਸਜ਼ਾ ਮਿਲੇਗੀ, ਜੋ ਜਘੰਨ ਅਪਰਾਧ ਗੁਰਜੀਤ ਔਜਲਾ ਕਾਂਗਰਸ ਦੇ ਐਮਪੀ ਨੇ ਕੀਤਾ।
ਉਹਨਾਂ ਨੇ ਕਿਹਾ ਕਿ ਮਾਫੀ ਮੈਂ ਵੱਡੇ ਤੀਰਥ ਮੰਗ ਲਈ ਹੈ, ਪਰ ਇਹ ਸਿਆਸੀ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ।
ਇਹ ਉਹ ਇੰਨੇ ਬੱਚੇ ਨੇ ਤੇ ਫਿਰ ਕਾਗਜ਼ ਵਿਦਡਰਾਅ ਕਰਨ, ਉਹਨਾਂ ਦੀ ਜ਼ਬਾਨ ਤੇ ਕੰਟਰੋਲ ਨਹੀਂ। ਜਿੱਦਾਂ ਰਾਹੁਲ ਗਾਂਧੀ ਉਹਨਾਂ ਦੇ ਲੀਡਰ ਦੀ ਜ਼ਬਾਨ ਫਿਸਲ ਜਾਂਦੀ ਹੈ ਪਾਰਲੀਮੈਂਟ 'ਚ, ਤੇ ਔਜਲਾ ਜੀ ਦੀ ਵੀ ਜ਼ਬਾਨ ਫਿਸਲ ਜਾਂਦੀ ਹੈ, ਫਿਰ ਉਹ ਰਾਹੁਲ ਗਾਂਧੀ ਵੀ ਮਾਫੀ ਮੰਗਦਾ ਹੈ ਬਾਅਦ ਵਿੱਚ ਗਲਤ ਬੋਲ ਕੇ, ਤੇ ਇਹਦਾ ਮਤਲਬ ਔਜਲਾ ਜੀ ਵੀ ਉਸੇ ਹੀ ਕੈਟਾਗਰੀ ਦੇ ਨੇ। ਫਿਰ ਮੈਂ ਉਹਨਾਂ ਨੂੰ ਸਲਾਹ ਦਿਆਂਗਾ, ਤੁਸੀਂ ਪਾਰਲੀਮੈਂਟ 'ਚ ਜਾਣ ਦੇ ਕਾਬਿਲ ਨਹੀਂ, ਤੁਸੀਂ ਇਸ ਪਾਰਲੀਮੈਂਟ ਤੋਂ ਬਾਹਰ ਹੀ ਰਹੋ ਤੇ ਠੀਕ ਹੈ। ਤੁਸੀਂ ਇੰਨੀ ਜੋ ਹੈ ਜਘੰਨ ਅਪਰਾਧ ਕੀਤਾ ਹੈ, ਤੁਸੀਂ ਪਾਰਲੀਮੈਂਟ ਦੇ ਜਾਣ ਦੇ ਕਾਬਿਲ ਨਹੀਂ। ਐਸਸੀ ਸਮਾਜ ਤੁਹਾਨੂੰ ਧੂਲ ਚਟਾਏਗਾ, ਤੁਹਾਡੀ ਜ਼ਮਾਨਤ ਜ਼ਬਤ ਕਰਾਏਗਾ।
ਮਲਿਕ ਜੀ, ਜ਼ਬਾਨ ਤੇ ਬੋਨੀ ਜੀ ਦੀ ਵੀ ਫਿਸਲੀ ਸੀ।
ਐਸਾ ਹੈ ਕਿ ਮੈਂ ਸੁਣਿਆ ਨਹੀਂ, ਮੈਂ ਉਹ ਟਿੱਪਣੀ ਕਰਾਂਗਾ, ਪਰ ਔਜਲਾ ਜੀ ਦੀ ਵੀਡੀਓ ਤੇ ਅਸੀਂ ਸਾਰਿਆਂ ਨੇ ਸੁਣੀ ਹੈ।
ਸ਼ਵੇਤ ਮਲਿਕ ਜੀ ਸਨ, ਉਹਨਾਂ ਕੋਲ ਜੇ ਸਵਾਲ ਪੁੱਛਿਆ ਗਿਆ ਕਿ ਜ਼ਬਾਨ ਜਿਹੜੀ ਹੈ ਉਹ ਫਿਸਲੀ ਹੈ ਤਾਂ ਜ਼ਬਾਨ ਤੇ ਬੋਨੀ ਦੀ ਵੀ ਫਿਸਲੀ ਸੀ, ਉਸ ਮਾਮਲੇ ਤੇ ਕਹਿੰਦੇ ਜੀ ਉਹ ਇਹਨਾਂ ਦੀ ਨੌਲੇਜ ਤੇ ਨਹੀਂ ਹੈ, ਉਸ ਦੀ ਵੀਡੀਓ ਦੇਖ ਕੇ ਉਸ ਤੋਂ ਬਾਅਦ ਟਿੱਪਣੀ ਕਰਨਗੇ। ਬੀਜੇਪੀ ਆਗੂਆਂ ਵੱਲੋਂ ਕਾਂਗਰਸ ਦਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਕਾਂਗਰਸ ਬਾਈਕਾਟ ਦੇ ਨਾਅਰੇ ਲਗਾਏ ਜਾ ਰਹੇ ਆ। ਸਾਂਸਦ ਗੁਰਜੀਤ ਔਜਲਾ ਦਾ ਪੁਤਲਾ ਫੂਕ ਕੇ ਪ੍ਰੋਟੈਸਟ ਕੀਤਾ ਗਿਆ ਤੇ ਲਾਈਵ ਤਸਵੀਰਾਂ ਦੇ ਨਾਲ Live Bharat ਲੈਂਦਾ ਵਿਦਾ। ਬਣੇ ਰਹੋ Live Bharat ਨਾਲ। ਜੈ ਹਿੰਦ, ਜੈ ਭਾਰਤ।